ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਇਸ ਤੋਂ ਬਾਅਦ ਆਪਣਾ ਜਿਹੜਾ ਪੇਜ ਹੈ ਜੀ ਫੇਸਬੁੱਕ, ਆਪਣਾ ਇੰਸਟਾਗ੍ਰਾਮ ਤੇ, ਉਸ ਨੂੰ ਵੀ ਜ਼ਰੂਰ ਤੁਸੀਂ ਫੋਲੋ ਕਰੋ। ਨੰਬਰ ਆਪਣਾ ਵੀਡੀਓ ਦੇ ਨੀਚੇ ਚੱਲ ਰਿਹਾ ਹੁੰਦਾ। ਜਿਹੜੀ ਭੈਣ ਵੀ ਲੋਕੇਸ਼ਨ ਵਗੈਰਾ ਜਾਣਨਾ ਚਾਹੁੰਦੇ ਜਾਂ ਫਿਰ ਹੋਰ ਵੀ ਤੁਹਾਡੇ ਕੋਈ ਕੁਐਸਚਨ ਹੁੰਦਾ, ਤੁਸੀਂ ਮੈਨੂੰ ਮੇਰੇ WhatsApp ਤੇ ਕਾਲ ਕਰਕੇ ਵੀ ਪੁੱਛ ਸਕਦੇ ਹੋ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਭੈਣਾਂ ਨੂੰ ਬੇਨਤੀ ਹੈ ਜੀ, ਆਪਣਾ ਜਿਹੜਾ ਸ਼ਹਿਰ ਹੈ Budhlada, district Mansa ਦੇ ਵਿੱਚ ਆਪਾਂ ਰਹਿੰਦੇ ਹਾਂ ਔਰ ਆਪਣੀ ਜਿਹੜੀ ਸ਼ੋਪ ਹੈ Budhlada ਸ਼ਹਿਰ ਦੇ ਵਿੱਚ ਆਪਣੀ ਸ਼ੋਪ ਹੈ ਜੀ। ਜਿਹੜੀ ਭੈਣ ਵੀ ਵਿਜ਼ਿਟ ਕਰਨਾ ਚਾਹੁੰਦੀ ਕਰ ਕਰ ਸਕਦੀ ਹੈ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਣਾ ਐਡਰੈਸ ਹਮੇਸ਼ਾ ਦਿੱਤਾ ਹੀ ਹੁੰਦਾ ਜੀ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਨੂੰ ਕੱਪੜੇ ਬਾਰੇ ਦੱਸ ਦੇਵਾਂ। ਇਹ ਸਟੱਫ ਹੈਗਾ ਜੀ ਮੰਚਲੀ ਸਿਲਕ, ਬਹੁਤ ਸੁਪੀਰੀਅਰ ਜਿਹੜਾ ਇਹ ਸਟੱਫ ਹੈ ਜੀ, ਕੁਆਲਿਟੀ ਬਹੁਤ ਵਧੀਆ, ਟੈਕਸਚਰ ਵੀ ਬਹੁਤ ਵਧੀਆ ਕੱਪੜੇ ਦਾ। ਮੰਚਲੀ ਸਿਲਕ ਜਿਹੜਾ ਇਹ ਫੈਬਰਿਕ ਹੈ ਜੀ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਮੰਚਲੀ ਸਿਲਕ ਫੈਬਰਿਕ ਹੈ ਜੀ ਇਹ। ਔਰ ਇਹਦਾ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਹੁਤ ਫਿਨਿਸ਼ਿੰਗ ਨਾਲ ਜਿਹੜਾ ਇਹਦਾ ਵਰਕ ਹੋਇਆ ਜੀ। ਨਾਲ ਇਹਦੇ ਹੈਂਡ ਟੱਚ ਵੀ ਦਿੱਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਇਹਦਾ ਵਰਕ ਹੋਇਆ ਹੋਇਆ। ਕਲਰ ਹੈਗਾ ਜੀ ਪ੍ਰੋਪਰ ਜਿਹੜਾ ਗ੍ਰੀਨ ਕਲਰ ਹੈ ਜੀ ਇਹਦਾ, ਜਿਹੜਾ ਸੂਟ ਦਾ ਕਲਰ ਹੈ ਬੋਟਲ ਗ੍ਰੀਨ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਇਹ ਹੈਗਾ ਘੇਰੇ ਤੇ ਜਿਹੜਾ ਵਰਕ ਹੋਇਆ ਜੀ, ਉੱਪਰ ਦੇਖੋ ਸੀਕੁਐਂਸ ਵਰਕ ਜਾ ਰਿਹਾ ਜੀ, ਸਾਰਾ ਇਹ ਸੀਕੁਐਂਸ ਹੈ ਜੀ ਦਿੱਤਾ ਹੋਇਆ। ਔਰ ਜਿਹੜੇ ਇਹਦੀ ਬਾਜੂ ਔਰ ਇਹਦੀ ਬਾਟਮ ਦਾ ਵੀ ਨਾਲ ਹੀ ਆਪਾਂ ਨੂੰ ਡਿਜ਼ਾਈਨ ਦਿੱਤਾ ਹੋਇਆ ਜੀ। ਇਹ ਬਣੀ ਹੋਈ ਹੈ ਇਹਦੀ ਬਾਜੂ ਦਾ ਡਿਜ਼ਾਈਨ ਹੈ ਜੀ ਇਹ ਇਹ ਡਿਜ਼ਾਈਨ ਇਹਦੀ ਬਾਜੂ ਤੇ ਆਏਗਾ ਜੀ। ਕਲਰ ਐਜ਼ it ਆ ਰਿਹਾ, ਸੇਮ ਕਲਰ ਹੈ ਜੀ ਜਿੱਦਾਂ ਕੈਮਰੇ ਦੇ ਵਿੱਚ ਆ ਰਿਹਾ। ਔਰ ਇਹ ਹੈਗਾ ਜੀ ਇਹਦੀ ਬਾਟਮ ਤੇ ਡਿਜ਼ਾਈਨ ਜਿਹੜਾ ਕਿ ਪੌਂਚਿਆਂ ਦੇ ਉੱਤੇ ਆਏਗਾ। ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਊਗਾ ਜੀ। ਔਰ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਤੁਸੀਂ ਚੈੱਕ ਕਰੋ ਕਿੰਨਾ ਸੋਹਣਾ ਦੁਪੱਟਾ ਬਣਿਆ ਹੋਇਆ। ਫੋਰ ਸਾਈਡ ਇਹਦੇ ਗੋਟੇ ਦੀ ਫਿਨਿਸ਼ਿੰਗ ਦਿੱਤੀ ਗਈ ਹੈ ਜੀ, ਗੋਟਾ ਪੱਤੀ ਨਾਲ ਲਾਈਨਾਂ ਪਾਈਆਂ ਗਈਆਂ ਨੇ। ਬਹੁਤ ਸੋਹਣਾ ਇਹਦਾ ਦੁਪੱਟਾ ਰੈਡੀ ਹੋਊਗਾ ਜੀ। ਫਿਨਿਸ਼ਿੰਗ ਵੀ ਫੁੱਲ ਹੈ ਦੁਪੱਟੇ ਦਾ, ਸਾਈਜ਼ ਵੀ ਫੁੱਲ ਹੈ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਲੈਂਥ ਵਿਡਥ ਦੁਪੱਟੇ ਦੀ ਫੁੱਲ ਹੈ ਔਰ ਢਾਈ ਮੀਟਰ ਦੀ ਲੈਂਥ ਦਾ ਇਹ ਦੁਪੱਟਾ ਰਹਿਣ ਵਾਲਾ ਹੈ ਜੀ, ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਬਹੁਤ ਸੋਹਣਾ ਇਹ ਜਿਹੜੇ ਦੁਪੱਟਾ ਹੈ ਜਿਹੜਾ ਕਿ ਸੂਟ ਨਾਲ ਰੈਡੀ ਹੋਇਆ ਜੀ। ਬਾਜੂ ਦਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਈ ਚੁੱਕੀ ਹਾਂ ਔਰ ਘੇਰੇ ਦਾ ਡਿਜ਼ਾਈਨ ਵੀ ਤੁਹਾਨੂੰ ਦਿਖਾਇਆ ਜੀ। ਬੜਾ ਪਿਆਰਾ ਇਹਦਾ ਘੇਰਾ ਬਣਿਆ ਹੋਇਆ, ਨਾਲ ਇਹਦੇ ਸੀਕੁਐਂਸ ਦਾ ਵਰਕ ਦਿੱਤਾ ਗਿਆ ਜੀ। ਸਾਰੇ ਜਿਹੜੀ ਸ਼ਰਟ ਦੇ ਵਿੱਚ ਇਹ ਲਾਈਨਾਂ ਆਉਣਗੀਆਂ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈ ਕਿਉਂਕਿ ਨੈਕ ਨਹੀਂ ਬਣਿਆ ਹੋਇਆ। ਬਹੁਤ ਪਿਆਰਾ ਜਿਹੜਾ ਇਹਦਾ ਫਸਟ ਕਲਰ ਹੈ ਜੀ ਗ੍ਰੀਨ ਕਲਰ ਸੀਗਾ। ਸੈਕਿੰਡ ਕਲਰ ਹੈਗਾ ਜੀ ਵਾਈਨ। ਥੋੜਾ ਜਿਹਾ ਕੈਮਰੇ ਦੇ ਵਿੱਚ ਕਲਰ ਚੇਂਜ ਆ ਰਿਹਾ ਜੀ। ਪ੍ਰੋਪਰ ਵਾਈਨ ਸ਼ੇਡ ਹੈ ਜੀ, ਡਾਰਕ ਵਾਲਾ ਵਾਈਨ ਸ਼ੇਡ ਹੈ। ਔਰ ਇਹ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਜੀ, ਅਗਰ ਤੁਸੀਂ ਇੱਕ ਸੂਟ ਲੈਣਾ ਸਾਢੇ ਤੇਰਾਂ ਸੌ ਰੁਪਏ, ਅਗਰ ਤੁਸੀਂ ਦੋ ਸੂਟ ਲੈਣੇ ਆ ਤਾਂ ਤੁਹਾਨੂੰ ਛੱਬੀ ਸੌ ਰੁਪਏ ਦੇ ਵਿੱਚ ਇਹ ਦੋ ਸੂਟ ਤੁਹਾਨੂੰ ਮਿਲ ਜਾਣਗੇ ਜੀ। ਤੁਸੀਂ ਇਹਦੀ ਜਿਹੜਾ ਘੇਰੇ ਦਾ ਵਰਕ ਦੇਖ ਸਕਦੇ ਹੋ, ਇਹ ਘੇਰੇ ਦੇ ਉੱਤੇ ਵਰਕ ਹੋਇਆ ਜੀ, ਨਾਲ ਇਹਦੇ ਹੈਂਡ ਟੱਚ ਵੀ ਦਿੱਤਾ ਹੋਇਆ ਥੋੜਾ ਬਹੁਤ ਔਰ ਥ੍ਰੈਡ ਦਾ ਸਾਰਾ ਜਿਹੜਾ ਵਰਕ ਹੋਇਆ ਜੀ। ਸਾਰੇ ਸੂਟ ਦੇ ਵਿੱਚ ਐਦਾਂ ਸੀਕੁਐਂਸ ਦੀਆਂ ਜੀ, ਸਿਤਾਰੇ ਦੀਆਂ ਸੀਕੁਐਂਸ, ਸਿਤਾਰੇ ਦੀਆਂ ਲਾਈਨਾਂ ਜਾਣਗੀਆਂ, ਸਾਰੇ ਸ਼ਰਟ ਦੇ ਵਿੱਚ ਜਾਣਗੀਆਂ। ਲੈਂਥ ਦਾ ਕੋਈ ਇਸ਼ੂ ਨਹੀਂ, ਜਿੰਨੀ ਮਰਜ਼ੀ ਲੈਂਥ ਤੁਸੀਂ ਬਣਾ ਸਕਦੇ ਹੋ। ਬਹੁਤ ਸੋਹਣਾ ਜਿਹੜਾ ਇਹ ਸੂਟ ਬਣ ਕੇ ਰੈਡੀ ਹੋਊਗਾ ਜੀ। ਵਾਈਨ ਕਲਰ ਹੈ, ਪ੍ਰੋਪਰ ਜਿਹੜਾ ਵਾਈਨ ਸ਼ੇਡ ਹੁੰਦਾ ਡਾਰਕ ਵਾਲਾ, ਔਰ ਇਹਦੀਆਂ ਬਾਜੂ ਤੇ ਇਹਦੀ ਜਿਹੜੇ ਪੌਂਚੇ ਵੀ ਬਣੇ ਹੋਏ ਨੇ ਜੀ। ਇਹ ਬਣੀ ਹੈ ਜੀ ਇਹਦੀਆਂ ਬਾਜੂ। ਅੱਗੇ ਜਿਵੇਂ ਤਿਉਹਾਰ ਆ ਰਹੇ ਨੇ ਜੀ, ਹਨਾ, ਤੁਸੀਂ ਤਿਉਹਾਰਾਂ ਤੇ ਪਾਉਣ ਲਈ ਬਹੁਤ ਸੋਹਣੇ ਸੋਹਣੇ ਕਲਰ ਅਤੇ ਬਹੁਤ ਸੋਹਣਾ ਹੀ ਜਿਹੜਾ ਇਹਦਾ ਸਟੱਫ ਹੈ, ਮੰਚਲੀ ਸਿਲਕ ਇਹਦਾ ਸਟੱਫ ਰਹਿਣ ਵਾਲਾ ਹੈ ਜੀ। ਦੁਪੱਟਾ ਵੀ ਐਜ਼ it ਮੰਚਲੀ ਦਾ ਹੀ ਆਏਗਾ। ਕੱਪੜੇ ਦਾ ਟੈਕਸਚਰ ਬਹੁਤ ਵਧੀਆ ਜੀ। ਸਿੰਪਲ ਲਾਈਨਿੰਗ ਲਗਾ ਕੇ ਤੁਸੀਂ ਇਹ ਸੂਟ ਨੂੰ ਬਣਾ ਸਕਦੇ ਹੋ, ਟਾਫਟੇ ਦੀ ਕੋਈ ਜ਼ਰੂਰਤ ਨਹੀਂ ਹੈ। ਲਾਈਨਿੰਗ ਸਾਰੇ ਸੂਟ ਦੇ ਨੀਚੇ ਲੱਗੇਗੀ ਜੀ, ਕਿਉਂਕਿ ਸਟੱਫ ਜਿਹੜਾ ਇਹਦੇ ਵਿੱਚੋਂ ਸਕਿਨ ਵਿਜ਼ੀਬਲ ਹੁੰਦੀ ਹੈ। ਔਰ ਇਹਦਾ ਜਿਹੜੀ ਫੀਲ ਵੀ ਬਹੁਤ ਵਧੀਆ ਜੀ, ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈ, ਇਰੀਟੇਟਿੰਗ ਜਿਹਾ ਸਟੱਫ ਨਹੀਂ ਹੈਗਾ। ਬਹੁਤ ਸੋਹਣਾ ਇਹ ਸਟੱਫ ਹੈ। ਜਿਹੜੇ ਦੁਪੱਟੇ ਰਹਿਣ ਵਾਲੇ ਆ ਜੀ, ਇਹਨਾਂ ਦੇ ਦੁਪੱਟੇ ਵੀ ਬਹੁਤ ਸੋਹਣਾ ਜਿਹੜਾ ਇਹਦਾ ਦੁਪੱਟਾ ਸਾਰੇ ਸੂਟਾਂ ਦਾ ਜਿਹੜਾ ਬਣਿਆ ਹੋਇਆ ਜੀ, ਦੁਪੱਟਾ ਸਾਰਿਆਂ ਨਾਲ ਹੀ ਬਹੁਤ ਸੋਹਣਾ ਦੁਪੱਟਾ ਜਿਹੜਾ ਲੱਗ ਰਿਹਾ। ਦੇਖੋ, ਸਾਈਡ ਤੇ ਫੋਰ ਸਾਈਡ ਗੋਟਾ ਦੇ ਕੇ ਜੀ, ਨਾਲ ਇਹਦੇ ਗੋਟਾ ਪੱਤੀ ਦੇ ਜਿਹੜੀਆਂ ਫਿਨਿਸ਼ਿੰਗ ਦਿੱਤੀ ਹੈ, ਸਾਰੇ ਫੋਰ ਸਾਈਡ ਦੁਪੱਟੇ ਤੇ ਲੈਸ ਦਿੱਤੀ ਵੀ ਹੈ। ਬੜਾ ਸੋਹਣਾ ਇਹਦਾ ਦੁਪੱਟਾ ਰੈਡੀ ਹੁੰਦਾ ਜੀ ਬਣ ਕੇ। ਜਿਹੜੀ ਭੈਣ ਵੀ ਇਹਦਾ ਦੁਪੱਟਾ ਦੁਪੱਟੇ ਕਰਕੇ ਹਨਾ ਸੂਟ ਲੈਂਦੀਆਂ ਨੇ, ਕਈ ਭੈਣਾਂ ਨੂੰ ਹੁੰਦਾ ਜੀ ਗੋਟਾ ਵਗੈਰਾ ਲੱਗਿਆ ਹੋਵੇ, ਦੁਪੱਟਾ ਬੜਾ ਸੋਹਣਾ, ਤਿਉਹਾਰਾਂ ਦੇ ਵਿੱਚ ਵੀਅਰ ਕਰਨ ਲਈ ਸੂਟ ਇਹ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਇੱਕ ਸੂਟ ਦਾ ਪ੍ਰਾਈਸ ਹੈਗਾ ਜੀ ਇਹਦਾ ਜਿਹੜਾ ਰਹੇਗਾ ਆਪਣਾ ਸਾਢੇ ਤੇਰਾਂ ਸੌ ਰੁਪਏ। ਅਗਰ ਤੁਸੀਂ ਦੋ ਸੂਟ ਲੈਣਾ ਚਾਹੁੰਦੇ ਹੋ, ਦੋ ਸੂਟ ਇਹਦੇ ਮਿਲਣਗੇ ਤੁਹਾਨੂੰ ਜੀ ਛੱਬੀ ਸੌ ਰੁਪਏ ਦੇ ਵਿੱਚ। ਨੈਕਸਟ ਜਿਹੜਾ ਇਹਦਾ ਕਲਰ ਹੈਗਾ ਜੀ ਗ੍ਰੀਨ, ਰਾਮਾ ਗ੍ਰੀਨ ਕਲਰ ਹੈ ਜੀ। ਨੈਕਸਟ ਕਲਰ ਹੈ ਜਿਹੜਾ। ਘੇਰਾ ਐਜ਼ it design ਸਾਰਿਆਂ ਦਾ ਸੇਮ ਰਹੇਗਾ ਜੀ, ਸਿਰਫ ਕਲਰ ਦਾ ਹੀ ਡਿਫਰੈਂਸ ਆਏਗਾ ਜੀ। ਘੇਰਾ ਬਣਿਆ ਹੈ, ਸੀਕੁਐਂਸ ਨਾਲ ਲਾਈਨਾਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਸਤਾਰਾ ਵਰਕ ਜਿਹੜਾ ਸੀਕੁਐਂਸ ਸਤਾਰਾ ਵਰਕ ਦਿੱਤਾ ਹੋਇਆ, ਬਹੁਤ ਸੋਹਣਾ ਇਹਦਾ ਸਟੱਫ ਰਹਿਣ ਵਾਲਾ ਜੀ। ਬਹੁਤ ਸੋਹਣਾ ਕਲਰ ਹੈ ਜੀ, ਕਲਰ ਹੈਗਾ ਰਾਮਾ ਗ੍ਰੀਨ ਜਿਹੜਾ ਇਹਦਾ ਕਲਰ ਰਹਿਣ ਵਾਲਾ। ਬਾਜੂ ਤੇ ਔਰ ਜਿਹੜਾ ਪੌਂਚੇ ਤੇ ਵਰਕ ਦਿੱਤਾ ਹੋਇਆ ਜੀ, ਸਾਰੇ ਸੂਟਾਂ ਦੇ ਨਾਲ ਬਾਜੂ ਔਰ ਪੌਂਚਾ ਬਣਿਆ ਹੋਏਗਾ। ਇਹ ਬਾਜੂ ਦਾ ਵਰਕ ਹੈ ਜੀ ਉਹ ਸਾਈਡ ਤੇ, ਔਰ ਇਹ ਵਾਲਾ ਹੈਗਾ ਜੀ ਇਹਦਾ ਪੌਂਚੇ ਦਾ ਵਰਕ ਹੈ, ਜਿਹੜਾ ਪੌਂਚੇ ਦਾ ਵਰਕ ਦਿੱਤਾ ਹੈ। ਦੁਪੱਟੇ ਵੀ ਸਾਰਿਆਂ ਨਾਲ ਬਣੇ ਹੋਏ ਨੇ ਜੀ, ਬੜੇ ਪਿਆਰੇ ਸਾਰਿਆਂ ਨਾਲ ਦੁਪੱਟੇ ਨੇ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਨਾਲ ਰੈਡੀ ਹੋਏ ਨੇ। ਸਾਰਿਆਂ ਤੇ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ, ਸਾਰੇ ਦੁਪੱਟੇ ਬੜੇ ਸੋਹਣੇ ਦੁਪੱਟੇ ਬਣੇ ਹੋਏ ਨੇ। ਪ੍ਰਾਈਸ ਇਹਦਾ ਰਹੇਗਾ ਜੀ ਇੱਕ ਸੂਟ ਦਾ ਤੇਰਾਂ ਸੌ। ਅਗਰ ਤੁਸੀਂ ਦੋ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਦੋ ਹੀ ਸੂਟ ਮਿਲਣਗੇ। ਇੱਕ ਸੂਟ ਦਾ ਸਾਢੇ ਤੇਰਾਂ ਸੌ ਹੈ ਜੀ, ਦੋ ਸੂਟ ਛੱਬੀ ਸੌ ਰੁਪਏ ਦੇ ਮਿਲਣਗੇ। ਇਹ ਵਾਲਾ ਜਿਹੜਾ ਕਲਰ ਹੈ ਜੀ ਪਿਓਰ ਰਾਮਾ ਗ੍ਰੀਨ ਕਲਰ ਹੈ ਜੀ, ਥੋੜਾ ਜਿਹਾ ਕਲਰ ਦਾ ਡਿਫਰੈਂਸ ਆ ਰਿਹਾ, ਬਲੂਇਸ਼ ਸ਼ੇਡ ਤੇ ਆ ਰਿਹਾ, ਗ੍ਰੀਨਿਸ਼ ਸ਼ੇਡ ਤੇ ਹੈ ਜੀ, ਰਾਮਾ ਗ੍ਰੀਨ ਕਲਰ ਹੈ। ਔਰ ਜਿਹੜੇ ਇਹ ਵਾਲਾ ਕਲਰ ਹੈ ਜੀ ਬ੍ਰਾਈਟ ਰੈੱਡ ਆ ਰਿਹਾ, ਰੈੱਡ ਬਲੱਡ ਰੈੱਡ ਕਲਰ ਹੈ ਜੀ, ਜਿਹੜਾ ਹੁੰਦਾ ਮਤਲਬ ਪਿਓਰ ਟਮਾਟਰੀ ਕਲਰ ਆ ਰਿਹਾ, ਇਹ ਉਹ ਵਾਲਾ ਕਲਰ ਨਹੀਂ ਹੈਗਾ ਜੀ, ਥੋੜਾ ਜਿਹਾ ਇਦੋਂ ਜਿਹੜਾ ਸ਼ੇਡ ਦਾ ਫਰਕ ਹੈ ਜੀ, ਬਲੱਡ ਰੈੱਡ ਦਾ ਜਿਹੜਾ ਇਹਦਾ ਸ਼ੇਡ ਰਹਿਣ ਵਾਲਾ ਹੈ। ਔਰ ਜਿਹੜਾ ਇਹਦਾ ਵਰਕ ਤੁਸੀਂ ਦੇਖ ਸਕਦੇ ਹੋ, ਵਰਕ ਸੇਮ ਐਜ਼ it ਰਹੇਗਾ ਸਾਰੇ ਸੂਟਾਂ ਦੀ ਤਰ੍ਹਾਂ। ਪੌਂਚੇ ਵੀ ਬਣੇ ਹੋਏ ਨੇ, ਨੈਕ ਦਾ ਕੋਈ ਇਸ਼ੂ ਨਹੀਂ, ਨੈਕ ਨਹੀਂ ਬਣਿਆ ਹੋਇਆ, ਪੌਂਚੇ ਵੀ ਬਣੇ ਹੋਏ ਨੇ, ਬਾਜੂ ਵੀ ਬਣੀਆਂ ਹੋਈਆਂ, ਘੇਰਾ ਵੀ ਬਣਿਆ ਹੋਇਆ, ਮਤਲਬ ਕੰਪਲੀਟ ਸਾਰਾ ਸੂਟ ਹੈਵੀ ਬਣੇਗਾ ਜੀ। ਸਾਰਾ ਫਰੰਟ ਵੀ ਦੇਖੋ ਸੀਕੁਐਂਸ ਦਾ ਵਰਕ ਆਏਗਾ, ਫਰੰਟ ਤੇ ਵੀ ਵਰਕ ਆਏਗਾ, ਬਾਜੂ ਤੇ ਵੀ ਆਏਗਾ ਔਰ ਪੌਂਚੇ ਤੇ ਵੀ ਆਏਗਾ। ਔਰ ਨਾਲ ਜਿਹੜਾ ਦੁਪੱਟਾ ਹੈ ਉਹ ਵੀ ਆਪਣਾ ਦੁਪੱਟਾ ਜਿਹੜਾ, ਮਤਲਬ ਇਹ ਸੂਟ ਐਦਾਂ ਦੇ ਹੁੰਦੇ ਨੇ ਜੀ, ਕਈ ਸੂਟ ਐਵੇਂ ਆਪਾਂ ਜ਼ਿਆਦਾ ਹੈਵੀ ਲੈ ਲੈਂਦੇ ਹਾਂ, ਇੱਕ ਵਾਰੀ ਪਾਏ ਤੋਂ ਸੂਟ ਵਧੀਆ ਲੱਗਦਾ, ਪਰ ਉਸ ਤੋਂ ਬਾਅਦ ਤੁਹਾਨੂੰ ਉਹ ਸੂਟ ਆਪਾਂ ਹਰ ਫੰਕਸ਼ਨ ਤੇ ਨਹੀਂ ਵੇਅਰ ਕਰ ਸਕਦੇ। ਇਹ ਸੂਟ ਐਦਾਂ ਦੇ ਨੇ, ਇਸ ਤੋਂ ਬਾਅਦ ਤੁਸੀਂ ਫੰਕਸ਼ਨ ਤੇ ਵੇਅਰ ਕਰਨ ਤੋਂ ਬਾਅਦ ਤੁਸੀਂ ਘਰੇ ਵੀ ਹੰਢਾ ਸਕਦੇ ਹੋ, ਕੋਈ ਦਿੱਕਤ ਨਹੀਂ ਆਏਗੀ। ਸਟੱਫ ਵਧੀਆ ਜੀ, ਛਿੱਜਣ ਵਾਲਾ ਸਟੱਫ ਨਹੀਂ ਹੈ, ਨਾ ਹੀ ਇਹ ਸਟੱਫ ਇੱਦਾਂ ਦਾ ਵੀ ਇਹਦਾ ਕਲਰ ਜਾਏਗਾ। ਵਧੀਆ ਇਹਦੇ ਤੇ ਜਿਹੜੀ ਲੱਗੀ ਵੀ ਹੈ ਮੰਚਲੀ ਸਿਲਕ ਜਿਹੜਾ ਸਟੱਫ ਹੈ, ਵਧੀਆ ਲੱਗਿਆ ਹੋਇਆ ਜੀ। ਪਹਿਲਾਂ ਵੀ ਆਪਾਂ ਇਸ ਸਟੱਫ 'ਚ ਕਾਫੀ ਸੂਟ ਲੈ ਕੇ ਆਏ ਸੀ, ਆਪਣੇ ਵਧੀਆ ਸੇਲ ਹੋਏ ਨੇ ਔਰ ਉਹ ਸੂਟ ਵਧੀਆ ਵੀ, ਮਤਲਬ ਸਟੱਫ ਵੀ ਸਾਰਿਆਂ ਨੂੰ ਵਧੀਆ ਲੱਗਿਆ ਜੀ ਜਿਹੜੀਆਂ ਭੈਣਾਂ ਨੇ ਮੰਗਵਾਇਆ। ਹੁਣ ਆਪਾਂ ਦੁਬਾਰਾ ਤਾਂ ਹੀ ਵਰਕ ਵਾਲੇ ਸੂਟ ਲੈ ਕੇ ਆਏ ਆ ਜੀ। ਨੈਕਸਟ ਜਿਹੜਾ ਕਲਰ ਹੈ ਜੀ, ਪਿਓਰ ਮੋਰ ਪੰਖੀਆ ਕਲਰ ਹੈ, ਜਿਹੜਾ ਓਰੀਜਨਲ ਮੋਰ ਪੰਖੀਆ ਕਲਰ ਹੁੰਦਾ ਜੀ, ਬਲੂਇਸ਼ ਸ਼ੇਡ ਤੇ ਮੋਰ ਪੰਖੀਆ ਕਲਰ ਹੈ ਜੀ, ਜਿਹੜਾ ਬਲੂਇਸ਼ ਸ਼ੇਡ ਤੇ ਮੋਰ ਪੰਖੀਆ ਕਲਰ ਹੁੰਦਾ। ਬਹੁਤ ਸੋਹਣਾ ਬਣਿਆ ਹੋਇਆ ਜੀ ਘੇਰਾ, ਸਾਰਿਆਂ ਦਾ ਐਜ਼ it ਬਣਿਆ ਹੋਇਆ ਘੇਰਾ ਔਰ ਨਾਲ ਹੈਗੀਆਂ ਜੀ ਬਾਜੂ ਔਰ ਨਾਲ ਹੀ ਹੈਗਾ ਪੌਂਚੇ ਦਾ ਵਰਕ। ਬਾਜੂ ਵੀ ਬਣੀ ਹੋਈ ਹੈ, ਪੌਂਚਾ ਵੀ ਬਣਿਆ ਹੋਇਆ ਜੀ ਔਰ ਨਾਲ ਦੁਪੱਟਾ ਵੀ ਇਹਦਾ ਬਣਿਆ ਹੋਇਆ। ਮੋਰ ਪੰਖੀਆ ਕਲਰ ਹੈ ਜੀ, ਜਿਹੜਾ ਓਰੀਜਨਲ ਮੋਰ ਪੰਖੀਆ ਕਲਰ ਹੁੰਦਾ ਹੈ, ਬਲੂਇਸ਼ ਜਿਹੜਾ ਮੋਰ ਪੰਖੀਆ ਕਲਰ ਹੁੰਦਾ, ਬਹੁਤ ਸੋਹਣਾ ਕਲਰ ਬਣਿਆ ਹੈ ਮੋਰ ਪੰਖੀਆ। ਸਾਰਾ ਸੂਟ ਹੈ ਰਹਿਣ ਵਾਲਾ ਜੀ, ਆਲ ਓਵਰ ਸੂਟ ਰਹੇਗਾ। ਦੁਪੱਟਾ ਵੀ ਨਾਲ ਰਹੇਗਾ ਜੀ, ਸੇਮ ਮੰਚਲੀ ਦਾ ਹੀ ਦੁਪੱਟਾ ਰਹਿਣ ਵਾਲਾ। ਦੁਪੱਟਾ ਵੀ ਸਾਰਿਆਂ ਦਾ ਹੀ ਨਾਲ ਉਦਾਂ ਹੀ ਐਜ਼ it ਗੋਟੇ ਦਾ ਵਰਕ ਆਏਗਾ ਜੀ ਸਾਰਿਆਂ ਦੇ ਦੁਪੱਟੇ ਦੇ ਉੱਤੇ ਵੀ। ਦੁਪੱਟੇ ਦੇ ਉੱਤੇ ਗੋਟਾ ਪੱਤੀ ਵੀ ਆਏਗੀ ਜੀ ਔਰ ਗੋਟੇ ਦਾ ਜਿਹੜਾ ਫੋਰ ਸਾਈਡ ਫਿਨਿਸ਼ਿੰਗ ਦਿੱਤੀ ਵੀ ਹੈ, ਸਾਰਿਆਂ ਤੇ ਗੋਟੇ ਦੀ ਆਏਗੀ। ਦੁਪੱਟਾ ਵੀ ਬਹੁਤ ਸੋਹਣਾ ਬਣਿਆ, ਸੂਟ ਵੀ ਬਹੁਤ ਸੋਹਣਾ ਬਣਿਆ ਔਰ ਕੱਟ ਵੀ ਪੰਜ ਮੀਟਰ ਦੀ ਹੈ। ਜਿਹੜੀ ਭੈਣ ਵੀ ਇਹਨਾਂ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਮੇਰੇ WhatsApp number ਤੇ ਸੈਂਡ ਕਰ ਸਕਦੇ ਹੋ। WhatsApp number ਮੇਰਾ ਵੀਡੀਓ ਦੇ ਨੀਚੇ ਦਿੱਤਾ ਹੀ ਹੋਇਆ। ਇਹਦੇ ਜਿਹੜੇ ਮੈਂ ਤੁਹਾਨੂੰ ਕਲਰ ਦਿਖਾਏ ਨੇ ਜੀ, ਮੋਰ ਪੰਖੀਆ ਗ੍ਰੀਨ ਦਿਖਾਇਆ ਜੀ, ਇੱਕ ਮੈਂ ਤੁਹਾਨੂੰ ਰੈੱਡ ਕਲਰ ਦਿਖਾਤਾ ਜੀ, ਇੱਕ ਰਾਮਾ ਗ੍ਰੀਨ ਸ਼ੇਡ ਹੈ ਜੀ ਔਰ ਇੱਕ ਕਲਰ ਹੈਗਾ ਜੀ ਡਾਰਕ ਗ੍ਰੀਨ, ਇੱਕ ਹੈਗਾ ਜੀ ਕਲਰ ਵਾਈਨ। ਪੰਜ ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਸਟਾਕ ਦੇ ਵਿੱਚ ਆਇਆ ਸੀ ਜੀ, ਰਾਮਾ green, dark green, wine, red ਔਰ ਇੱਕ ਆਇਆ ਜੀ ਆਪਣੇ ਕੋਲੇ ਮੋਰ ਪੰਖੀਆ ਬਲੂ। ਜਿਹੜੀ ਭੈਣ ਵੀ ਇਹ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ, ਬਾਈ ਕਰਨਾ ਚਾਹੁੰਦੀ ਹੈ, ਸਕਰੀਨਸ਼ਾਟ ਭੇਜ ਕੇ ਮੈਨੂੰ ਮੇਰੇ ਨੰਬਰ ਤੇ ਸੈਂਡ ਕਰ ਸਕਦੀ ਹੈ ਔਰ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ ਔਰ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੱਲਦੀ ਵੀਡੀਓ ਨੂੰ ਹੀ ਸ਼ੇਅਰ ਕਰਿਆ ਕਰੋ ਤਾਂ ਜੀ ਹੋਰ ਭੈਣਾਂ ਵੀ ਨੇ ਜਿਹੜੇ ਕਿ ਵੀਡੀਓ ਦਾ ਜਿਹੜਾ ਮਤਲਬ ਲਾਭ ਉਠਾ ਸਕਣ, ਸੋਹਣੇ ਸੋਹਣੇ ਸੂਟ ਜਿਹੜੇ ਬਾਈ ਕਰ ਸਕਣ। ਆਪਾਂ ਆਪਣੀ ਵੀਡੀਓ ਦੇ ਵਿੱਚ ਹਮੇਸ਼ਾ ਹੀ ਪਾਉਂਦੇ ਰਹਿੰਦੇ ਹਾਂ ਜੀ, ਕਦੇ ਸੂਟ ਕਦੇ ਕੱਟ ਪੀਸ ਆਉਂਦੇ ਰਹਿੰਦੇ ਨੇ, ਇੱਕ ਦਿਨ ਛੱਡ ਕੇ ਆਪਾਂ ਆਪਣੀ ਵੀਡੀਓ ਅਪਲੋਡ ਕਰਦੇ ਹਾਂ। ਮੇਰੀ ਵੀਡੀਓ ਦਾ ਮੇਰੀਆਂ ਭੈਣਾਂ ਦਾ ਧੰਨਵਾਦ ਜੀ, ਭੈਣਾਂ ਦਾ ਧੰਨਵਾਦ ਜੀ ਬਹੁਤ ਬਹੁਤ। ਜਿਹੜੀਆਂ ਭੈਣਾਂ ਦਾ ਭੈਣਾਂ ਨੂੰ ਇੰਤਜ਼ਾਰ ਹੁੰਦਾ, ਉਹ ਮੈਨੂੰ ਮੈਸੇਜ ਕਰਕੇ ਪੁੱਛਦੀਆਂ ਵੀ ਤੁਹਾਡੀ ਵੀਡੀਓ ਅੱਜ ਆਈ ਨਹੀਂ ਜਾਂ ਲੇਟ ਹੋ ਗਈ। ਆਪਣੀ ਵੀਡੀਓ ਦਾ ਆਪਾਂ ਟਾਈਮ ਵੀ ਰੱਖਿਆ ਹੈ ਜੀ, ਨੌ ਤੋਂ ਦਸ ਦੇ ਵਿੱਚ ਵਿੱਚ ਆਪਾਂ ਵੀਡੀਓ ਤਕਰੀਬਨ ਜਿਹੜੀ ਅਪਲੋਡ ਹੋ ਜਾਂਦੀ ਹੈ। ਕਈ ਵਾਰ ਕੋਈ ਟੈਕਨੀਕਲ ਇਸ਼ੂ ਹੁੰਦਾ ਜਿਹਦੇ ਕਰਕੇ ਕੋਈ ਦਿੱਕਤ ਆਉਂਦੀ ਹੈ, ਨਹੀਂ ਇੱਦਾਂ ਦੀ ਕੋਈ ਵੀ ਦਿੱਕਤ ਨਹੀਂ ਹੈਗੀ। ਹੁਣ ਆਪਾਂ ਆਪਣੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।